ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜੇ ਤੁਸੀਂ ਵੀ ਮੇਰੇ ਕੋਲੇ ਵਿਜ਼ਿਟ ਕਰਨਾ ਚਾਹੁੰਦੇ ਹੋਗੇ ਤਾਂ ਤੁਸੀਂ ਵੀ ਮਤਲਬ ਮੈਨੂੰ ਕਾਲ ਜਾਂ ਮੈਸੇਜ ਕਰਕੇ ਆ ਸਕਦੇ ਹੋਗੇ, ਮੇਰਾ ਐਡਰੈਸ ਤੁਸੀਂ ਲੈ ਸਕਦੇ ਹੋਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ ਪਿੱਟਾ ਵਰਕ ਦਾ ਆਪਾਂ ਸੂਟ ਰੈਡੀ ਕੀਤਾ ਹੈਗਾ। ਸਾਰਾ ਹੈਂਡ ਦੇ ਨਾਲ ਹੈ, ਪਿੱਟਾ ਜਰੀ ਦਾ ਨਾ ਜਰੀ ਦਾ ਵਰਕ ਹੈਗਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਤੇ ਜਿਹੜਾ ਸਟੱਫ ਦੀ ਗੱਲ ਕਰਾਂ, ਸਟੱਫ ਲਗਾਇਆ ਹੈਗਾ ਆਪਾਂ ਜਾਰਜਟ ਦਾ, ਜਾਰਜਟ ਦਾ ਸਟੱਫ ਲਗਾਇਆ ਹੈਗਾ। ਇਹ ਦੇਖੋ, ਇਸ ਤਰ੍ਹਾਂ ਇਹ ਸਾਰਾ ਘੇਰੇ ਤੇ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਇਹ ਫਰੰਟ ਬੈਕ ਘੇਰਾ ਦੋਨੇ ਪਾਸਿਓਂ ਕਸਟਮਰ ਨੇ ਆਪਣਾ ਘੇਰਾ ਵਰਕ ਕਰਵਾਇਆ, ਫਰੰਟ ਔਰ ਬੈਕ। ਲਓ ਜੀ, ਕੰਮ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਜਾਰਜਟ ਦੇ ਸਟੱਫ ਤੇ ਉਹਨਾਂ ਨੇ ਰੈਡੀ ਕਰਵਾਇਆ ਹੈਗਾ ਤੇ ਆਪਾਂ ਡਾਈ ਕੀਤਾ ਹੈਗਾ ਸਟੱਫ। ਤੁਸੀਂ ਕੋਈ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋਗੇ। ਇਹ ਰਹਿਣਗੀਆਂ ਜੀ ਬਾਜੂ, ਬਾਟਮ ਤੇ ਵੀ ਸੇਮ ਵਰਕ ਹੈਗਾ। ਜੇ ਤੁਸੀਂ ਘੱਟ ਪ੍ਰਾਈਸ ਦੇ ਵਿੱਚ ਮਤਲਬ ਸੂਟ ਰੈਡੀ ਕਰਵਾਉਣਾਗਾ ਤਾਂ ਤੁਸੀਂ ਮਤਲਬ ਇਹਦੀਆਂ ਜਿਹੜੀ ਬਾਟਮ ਦਾ ਵਰਕ ਹੈਗਾ ਸਕਿਪ ਕਰਵਾ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਹੈਗਾ ਜੀ ਵਰਕ ਤੇ ਦੁਪੱਟਾ ਹਜੇ ਰੈਡੀ ਹੋਊਗਾ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਛੇ ਹਜ਼ਾਰ। ਜੇ ਤੁਸੀਂ ਬਾਟਮ ਦਾ ਵਰਕ ਸਕਿਪ ਕਰਾਉਂਦੇ ਹੋ ਫਿਰ ਥੋੜਾ ਜਿਹਾ ਤੁਹਾਨੂੰ ਲੈਸ ਹੋ ਜਾਊਗਾ। ਅਗਲੇ ਸੂਟ ਦੀ ਮੈਂ ਗੱਲ ਕਰਾਂ, ਅਗਲਾ ਸੂਟ ਬਣਿਆ ਹੋਇਆ ਸੀ ਸਿਲਕ ਦੇ ਉੱਪਰ ਤੇ ਜਿਹੜਾ ਇਹ ਸਟੱਫ ਹੈਗਾ ਪੱਚੀ ਸੌ ਸਟੱਫ ਦਾ ਪ੍ਰਾਈਸ ਹੈਗਾ। ਬਹੁਤ ਵਧੀਆ ਆਪਾਂ ਸਿਲਕ ਲਗਾਈ ਹੈਗੀ। ਇਸ ਤਰ੍ਹਾਂ ਘੇਰੇ ਦਾ ਕੰਮ ਹੋਇਆ ਹੋਇਆ ਹੈਗਾ, ਔਰਗੈਂਜ਼ਾ ਲਗਾ ਕੇ ਆਪਾਂ ਇਹ ਜਿਹੜਾ ਵਰਕ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋਗੇ, ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਵਰਕ ਹੋਇਆ ਹੋਇਆ ਹੈਗਾ ਸਾਰਾ ਤੇ ਸੇਮ ਬਾਜੂ ਤੇ ਵੀ ਇਸ ਤਰ੍ਹਾਂ ਵਰਕ ਹੋਇਆ ਹੋਇਆ ਹੈਗਾ ਤੇ ਨੈਕ ਆਪਾਂ ਇਸ ਤਰ੍ਹਾਂ ਰੈਡੀ ਕੀਤਾ ਹੈਗਾ ਤੇ ਨਾਲ ਆਪਾਂ ਪੇਸਟਿੰਗ ਪੱਟੀ ਰੱਖੀ ਹੈਗੀ। ਸਟਿਚ ਹੋ ਕੇ ਆਇਆਗਾ ਸੂਟ। ਹਜੇ ਦੀ ਇਹਦਾ ਹਜੇ ਦੁਪੱਟਾ ਡਾਈ ਕਰਵਾਉਣਾ, ਫਿਨਿਸ਼ਿੰਗ ਰਹਿ ਗਈ। ਲਓ ਜੀ, ਇਸ ਤਰ੍ਹਾਂ ਹੈਗੀ ਹੈ ਜੀ ਇਹਦੀ ਬਾਟਮ। ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੇ ਸਟਿਚਿੰਗ ਵੀ ਕਰਵਾ ਸਕਦੇ ਹੋਗੇ। ਬਿਨਾਂ ਸਿਲਾਈ ਤੋਂ ਮੰਗਵਾਉਣਾ, ਬਿਨਾਂ ਸਿਲਾਈ ਤੋਂ। ਮੇਰੇ ਕੋਲੇ ਨਾ ਇੱਕ ਬਹੁਤ ਜ਼ਿਆਦਾ ਸੋਹਣੇ ਸੂਟ ਸੀਗੇ ਔਰਗੈਂਜ਼ਾ ਦੇ। ਮੈਂ ਕੁਛ ਕੁ ਸੂਟ ਦਾ ਰੈਡੀ ਮੇਰੇ ਤੋਂ ਵੀਡੀਓ ਪਈ ਨਹੀਂ ਹੈਗੀ ਤੇ ਕੁਛ ਕੁ ਮੈਂ ਤੁਹਾਨੂੰ ਇੱਕ ਸੂਟ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ, ਰੈਡੀ ਕੀਤੇ ਨੇਗੇ ਸੂਟ। ਦੇਖੋ, ਇਸ ਤਰ੍ਹਾਂ ਆਪਾਂ ਬਟਨ ਲਗਾ ਕੇ ਦੇਖੋ, ਪ੍ਰਿੰਟ ਸੂਟ ਵੀ ਆਪਾਂ ਕਿੰਨਾ ਜ਼ਿਆਦਾ ਸੋਹਣਾ ਸਟਿਚ ਕੀਤਾ, ਪੇਸਟਿੰਗ ਪੱਟੀ ਕੱਢੀ ਹੈਗੀ ਤੇ ਨਾਲ ਆਪਾਂ ਸੌਫਟ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਹੈਗਾ। ਇਹ ਦੁਪੱਟੇ ਤੇ ਵੀ ਆਪਾਂ ਇਸ ਤਰ੍ਹਾਂ ਪੇਸਟਿੰਗ ਪੱਟੀ ਲਗਾਈ ਹੈਗੀ। ਲਓ ਜੀ, ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੈ। ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਕਰਵਾ ਸਕਦੇ ਹੋਗੇ, ਪਰ ਸੇਮ ਨਹੀਂ ਇਹ ਸੂਟ ਹੈਗਾ ਇਹਦੇ ਨਾਲ ਦਾ। ਆਲ ਓਵਰ ਹੀ ਸੂਟ ਸੀਗਾ, ਆਲ ਓਵਰ ਹੀ ਲੈ ਲਿਆ ਸੀਗਾ ਉਹਨਾਂ ਨੇ।
ਅਗਲਾ ਸੂਟ ਪਰਪਲ, ਇਹ ਵੀ ਦੇਖੋ ਆਪਾਂ ਦੋ ਰੰਗ ਦੇ ਪੋਟਲੀ ਬਟਨ ਲਗਾਏ ਨੇਗੇ। ਇਸ ਤਰ੍ਹਾਂ ਤੁਸੀਂ ਸਟਿਚਿੰਗ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਮੈਂ ਅੱਜ ਤੁਹਾਨੂੰ ਸਟਿਚਿੰਗ ਤਾਂ ਦਿਖਾ ਰਹੀ ਹਾਂ ਵੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋਗੇ। ਆ ਭੈਣ ਨੇ ਮੇਰੇ ਨਾਲ ਦਾ ਸੂਟ ਰੈਡੀ ਕਰਵਾਇਆਗਾ, ਮੇਰੇ ਸਕਾਈ ਬਲੂ ਕਲਰ ਦਾ ਸੂਟ ਹੈ ਹਨਾ। ਤੇ ਲਓ ਜੀ, ਇਸ ਤਰ੍ਹਾਂ ਦੇਖੋ ਨੈਕ ਬਣਿਆ ਹੋਇਆ ਹੈਗਾ ਤੇ ਬਾਜੂ ਇਸ ਤਰ੍ਹਾਂ ਨੇਗੀਆਂ। ਦੇਖੋ ਹਾਫ ਸਲੀਵਸ ਨੇਗੀਆਂ, ਬਾਜੂ ਇਦਾਂ ਵੀ ਕਾਫੀ ਜ਼ਿਆਦਾ ਸੋਹਣੀਆਂ ਲੱਗਦੀਆਂ ਨੇਗੀਆਂ, ਇੰਨੀਆਂ ਕੁ ਬਾਜੂ ਵੀ। ਲਓ ਜੀ, ਇਸ ਤਰ੍ਹਾਂ ਆਪਾਂ ਬਾਜੂ ਤੇ ਡਿਜ਼ਾਈਨ ਕੀਤਾ। ਇਹ ਵਾਲਾ ਨੈਕ ਤੇ ਡਿਜ਼ਾਈਨ ਹੈਗਾ, ਇਹ ਰਹੇਗਾ ਜੀ ਘੇਰੇ ਤੇ ਡਿਜ਼ਾਈਨ। ਕੰਮ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋਗੇ ਤੇ ਨਾਲ ਸੀਗੀ ਇਹਨਾਂ ਦੇ ਪਲੇਨ ਬਾਟਮ। ਲਓ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬੱਟਰ ਕਾਟਨ ਦੇ ਸੂਟ ਨੇਗੇ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਲੈ ਸਕਦੇ ਹੋਗੇ। ਰੈਸਟ ਕਲਰ ਦਾ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਦੇਖੋ ਜੀ, ਆਲ ਓਵਰ ਸੂਟ ਆ। ਆਲ ਓਵਰ ਸੂਟ ਦਾ ਪ੍ਰਾਈਸ ਰਹੇਗਾ ਪੱਚੀ ਸੌ। ਟੀਸਟਾ ਦੀ ਕਲੈਕਸ਼ਨ ਹੈਗੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਜਿਸ ਤਰ੍ਹਾਂ ਮੈਂ ਤੁਹਾਨੂੰ ਸਟਿਚ ਕੀਤੇ ਹੋਏ ਸੂਟ ਦਿਖਾਏ ਨੇਗੇ, ਤੁਸੀਂ ਉੱਦਾਂ ਆਪਣੇ ਕੋਲੋਂ ਸਿਲਾਈ ਕਰਵਾ ਸਕਦੇ ਹੋਗੇ। ਉੱਦਾਂ ਅਸੀਂ ਤੁਹਾਨੂੰ ਸੋਹਣਾ ਸੋਹਣਾ ਸੂਟ ਸਟਿਚ ਕਰਕੇ ਦਵਾਂਗੇ। ਕੋਈ ਵੀ ਡਿਜ਼ਾਈਨ ਤੁਸੀਂ ਆਪਣਾ ਵੀ ਸੈਂਡ ਕਰ ਸਕਦੇ ਹੋ ਵੀ ਸਾਡਾ ਇਸ ਤਰ੍ਹਾਂ ਸਟਿਚਿੰਗ ਕਰਵਾ ਦਿਓ, ਨਹੀਂ ਫਿਰ ਆਪਾਂ ਆਪਣੇ ਹਿਸਾਬ ਨਾਲ ਕਰਵਾ ਦਾਂਗੇ ਸਟਿਚਿੰਗ। ਲਓ ਜੀ, ਇਸ ਤਰ੍ਹਾਂ ਹੈਗੀ ਹੈ ਜੀ ਇਹ ਸੂਟ ਦੀ ਪ੍ਰਿੰਟਿੰਗ। ਤੇ ਦੂਜਾ ਆਹ ਸੂਟ ਵੀ ਆਪਾਂ ਕਾਫੀ ਜ਼ਿਆਦਾ ਸੇਲ ਕੀਤੇ ਨੇ। ਇਹ ਆਪਣੇ ਕੋਲੇ ਹੁਣ ਤੀਜਾ ਰੋਲ ਆਇਆ ਹੈਗਾ ਸੂਟ ਦਾ। ਲਓ ਜੀ, ਇਹ ਸੂਟ ਦਾ ਵੀ ਪ੍ਰਾਈਸ ਰਹੇਗਾ ਆਲ ਓਵਰ ਪੱਚੀ ਸੌ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਪਾਰਟੀ ਵੇਅਰ ਤੁਸੀਂ ਜਿੱਦਾਂ ਮਰਜ਼ੀ ਸੂਟ ਬਣਵਾ ਸਕਦੇ ਹੋਗੇ। ਮੈਂ ਵੀ ਇੱਕ ਸੂਟ ਬੱਟਰ ਕਾਟਨ ਦੇ ਉੱਪਰ ਰੈਡੀ ਕਰਵਾਉਣਾਗਾ, ਮੈਨੂੰ ਕਾਫੀ ਜ਼ਿਆਦਾ ਸੋਹਣਾ ਲੱਗਦਾ ਬੱਟਰ ਕਾਟਨ ਦਾ ਸੂਟ। ਤੇ ਆਹ ਦੇਖੋ ਪਰਪਲ ਕਲਰ ਹੈਗਾ, ਇਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਤੁਸੀਂ ਲੈ ਸਕਦੇ ਹੋਗੇ ਇਹ ਸੂਟ ਵੀ। ਇਹਦੇ ਨਾਲ ਤੁਸੀਂ ਪਲੇਨ ਕਲਰ ਦਾ ਦੁਪੱਟਾ ਰੱਖ ਕੇ ਨਾਲ ਜਿੱਦਾਂ ਕਿ ਇਹਦੇ ਵਿੱਚ ਪ੍ਰਿੰਟ ਹੈਗਾ ਉਦਾਂ ਦੀ ਲੈਸ ਲਗਵਾ ਲਿਓ, ਇੱਕ ਬੇਸ ਦਾ ਦੁਪੱਟਾ ਰੱਖ ਕੇ। ਤੇ ਅਗਲਾ ਸੂਟ ਹੈਗਾ ਜੀ ਰੈੱਡ ਕਲਰ ਦੇ ਵਿੱਚ। ਜਿਹੜੀਆਂ ਭੈਣਾਂ ਨੂੰ ਰੈੱਡ ਸੂਟ ਚਾਹੀਦੇ ਸੀਗੇ ਤੁਸੀਂ ਲੈ ਸਕਦੇ ਹੋਗੇ। ਜਿੱਦਾਂ ਕਿ ਹੁਣ ਵਰਤਾਂ ਲਈ ਭੈਣਾਂ ਮੇਰੇ ਤੋਂ ਬਹੁਤ ਜ਼ਿਆਦਾ ਰੈੱਡ ਕਲਰ ਦੇ ਸੂਟ ਮੰਗ ਰਹੀਆਂ ਸੀ। ਪੱਚੀ ਸੌ ਪ੍ਰਾਈਸ ਆ ਸੂਟ ਦਾ, ਇਹਦਾ ਵੀ ਬੱਟਰ ਕਾਟਨ ਦੇ ਵਿੱਚ ਹੈ। ਇੰਨਾ ਕੁ ਸੌਫਟ ਸਟੱਫ ਹੈਗਾ ਜਿੰਨਾ ਵੀ ਤੁਸੀਂ ਕਹਿ ਦੋ। ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਸਟਿਚਿੰਗ ਵੀ ਕਰਵਾ ਸਕਦੇ ਹੋਗੇ, ਬਿਨਾਂ ਸਿਲਾਈ ਤੋਂ ਵੀ ਮੰਗਵਾਉਣਾ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਤੇ ਇਹਨੂੰ ਸੋਹਣਾ ਸੋਹਣਾ ਜਦੋਂ ਤੁਸੀਂ ਸਟਿਚ ਕਰਵਾਓਗੇ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਲਓ ਜੀ, ਦੁਪੱਟਾ ਦੀ ਗੱਲ ਕਰਾਂ, ਦੁਪੱਟਾ ਤੁਸੀਂ ਮਸਲੀਨ ਦਾ ਵੀ ਲੈ ਸਕਦੇ ਹੋ, ਚਨੌਨ ਦਾ ਵੀ ਲੈ ਸਕਦੇ ਹੋਗੇ, ਜਾਰਜਟ ਦਾ ਵੀ, ਕੋਈ ਵੀ ਦੁਪੱਟਾ ਲਓਗੇ ਇਹਦੇ ਨਾਲ ਸਾਰੇ ਦੁਪੱਟੇ ਚੱਲ ਜਾਣਗੇ। ਤੇ ਇੱਕ ਮੇਰੇ ਕੋਲ ਇਹ ਕਲਰ ਹੈ ਤੇ ਦੂਜਾ ਕਲਰ ਹੈਗਾ ਗਾ ਮਜੈਂਟਾ। ਜਿਹੜੀਆਂ ਭੈਣਾਂ ਨੂੰ ਵਰਤਾਂ ਲਈ ਸੂਟ ਚਾਹੀਦੇ ਸੀਗੇ ਤੁਸੀਂ ਲੈ ਸਕਦੇ ਹੋ ਜੀ, ਆਪਣੇ ਲਵੇ ਸੂਟ ਆ ਚੁੱਕੇ ਨੇਗੇ। ਲਓ, ਦੂਜਾ ਕਲਰ ਇਹ ਵਾਲਾ ਰਹੇਗਾ, ਦੇਖੋ ਜੀ, ਰਾਣੀ ਕਲਰ ਦੇ ਵਿੱਚ ਹੈਗਾ। ਦੋਨੋਂ ਕਲਰ ਨੇਗੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇਗੇ। ਜਿਹੜਾ ਮੈਂ ਤੁਹਾਨੂੰ ਆਹ ਵਾਲਾ ਸੂਟ ਦਿਖਾਇਆ, ਇਹਦੇ ਵਿੱਚ ਇੱਕ ਗ੍ਰੀਨ ਕਲਰ ਦਾ ਵੀ ਸੂਟ ਹੈਗਾ। ਜੇ ਕਿਸੇ ਨੇ ਗ੍ਰੀਨ ਕਲਰ ਦਾ ਸੂਟ ਚਾਹੀਦਾ ਹੋਊਗਾ ਤਾਂ ਗ੍ਰੀਨ ਵੀ ਲੈ ਸਕਦੇ ਹੋਗੇ ਤੁਸੀਂ। ਪਰ ਮੇਰੇ ਕੋਲ ਇਹ ਜਿਹੜੇ ਦੋ ਸੂਟ ਨੇਗੇ, ਇੱਕ ਇੱਕ ਸੂਟ ਅਵੇਲੇਬਲ ਹੈ। ਜਿਹੜੀ ਭੈਣ ਦਾ ਪਹਿਲਾ ਮੈਸੇਜ ਆ ਗਿਆ, ਬੁਕਿੰਗ ਕਰਵਾਤੀ, ਉਹ ਲੈ ਜਾਣਗੇ, ਨਹੀਂ ਫਿਰ ਆਪਾਂ ਕੋਈ ਗੱਲ ਨਹੀਂ, ਇਹਦੇ ਵਿੱਚੋਂ ਤੁਸੀਂ ਲੈ ਸਕਦੇ ਹੋਗੇ। ਸਟੱਫ ਸੇਮ ਹੈ, ਪ੍ਰਿੰਟ ਵੀ ਥੋੜ੍ਹਾ ਬਹੁਤਾ ਫਰਕ ਹੈਗਾ ਤੇ ਕਲਰ ਵੀ ਬਹੁਤ ਜ਼ਿਆਦਾ। ਰੈੱਡ ਤੇ ਮਜੈਂਟਾ ਆਪਾਂ ਸਪੈਸ਼ਲ ਇਹ ਵਰਤਾਂ ਲਈ ਲੈ ਕੇ ਆਇਆਂਗੇ। ਜਿਹੜੇ ਭੈਣਾਂ ਮੰਗਦੀਆਂ ਸੀ ਨਾ ਵੀ ਸਾਨੂੰ ਵਰਤਾਂ ਲਈ ਸੂਟ ਚਾਹੀਦੇ ਨੇਗੇ, ਤੁਸੀਂ ਲੈ ਸਕਦੇ ਹੋ ਆਲ ਓਵਰ ਸੂਟ। ਇਹਨੂੰ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਸਕਦਾ ਹੈਗਾ ਜਦੋਂ ਤੁਸੀਂ ਸਿਲਾਈ ਕਰਵਾ ਕਰਵਾਓਗੇ। ਨਹੀਂ ਫਿਰ ਤੁਸੀਂ ਸਾਡੇ ਤੇ ਗੱਲ ਛੱਡ ਦਿਓ, ਤੁਹਾਨੂੰ ਅਸੀਂ ਦੁਪੱਟਾ ਵਗੈਰਾ ਐਨ ਫਿਨਿਸ਼ਿੰਗ ਪੱਟੀ ਲਗਾ ਕੇ, ਉੱਪਰ ਦੀ ਲੈਸ ਲਗਾ ਕੇ ਪੂਰਾ ਸੋਹਣਾ ਵਰਤਾਂ ਵਾਲਾ ਸੂਟ ਰੈਡੀ ਕਰਵਾ ਕੇ ਦੇਵਾਂਗੇ, ਲੈਸ ਵਗੈਰਾ ਲਗਾ ਕੇ। ਲਓ ਜੀ, ਅੱਜ ਫਿਲਹਾਲ ਇਹੀ ਸੂਟ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਭੇਜ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਹੈਗਾ, ਆਪਣੇ ਸੂਟ ਦੀ ਬੁਕਿੰਗ ਕਰਵਾਉਣੀ ਹੈਗੀ। ਤੇ ਪੇਮੈਂਟ ਹੈਗੀ ਜਿਹੜੀ ਤੁਸੀਂ Google Pay ਕਰ ਸਕਦੇ ਹੋਗੇ, ਫੋਨ ਪੇ ਕਰ ਸਕਦੇ ਹੋਗੇ, ਜਿੱਦਾਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਉੱਦਾਂ ਪੇਮੈਂਟ ਕਰ ਸਕਦੇ ਹੋਗੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਸੋਹਣੇ ਲੱਗੇ ਹੋਣਗੇ। ਅੱਜ ਵਾਲੀ ਕਲੈਕਸ਼ਨ ਵੈਸੇ ਕਾਫੀ ਜ਼ਿਆਦਾ ਸੋਹਣੀ ਸੀਗੀ, ਕਿਉਂਕਿ ਬੱਟਰ ਕੋਟਨ ਦੇ ਸੂਟ ਹੁੰਦੇ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਪ੍ਰਿੰਟ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇਗੇ। ਟੀ ਸਟਾਰ ਦੀ ਕਲੈਕਸ਼ਨ ਹੈਗੀ ਤੇ ਉਮੀਦ ਕਰਦੀ ਹੈਗੀ ਤੁਹਾਨੂੰ ਸੂਟ ਜ਼ਰੂਰ ਪਸੰਦ ਆਏ ਹੋਣਗੇ ਅੱਜ ਵਾਲੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।